ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਧੰਨਵਾਦ ਤੇ ਸਵਾਗਤ ਹੈ। ਜਿੱਦਾਂ ਕਿ ਤੁਸੀਂ ਪਹਿਲੀ ਉਦਾਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇੰਨਾ ਪਿਆਰ ਬਖਸ਼ਿਆ, ਤੇ ਅੱਜ ਮੈਂ ਤੁਹਾਡੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪਾਤਸ਼ਾਹ ਦੀ ਦੂਜੀ ਉਦਾਸੀ, ਜੋ ਕਿ ਦੱਖਣ ਦਿਸ਼ਾ ਦੀ ਸੀ, ਉਸ ਦਾ ਵਰਣਨ ਕਰਾਂਗਾ। ਤੇ ਬਹੁਤ ਪਿਆਰ ਅਤੇ ਸਤਿਕਾਰ ਦੇ ਨਾਲ ਸਰਵਣ ਕਰਨਾ ਜੀ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਦੂਸਰੀ ਉਦਾਸੀ, ਉਦਾਸੀ ਯਾਨੀ ਕਿ ਯਾਤਰਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਦੀਆਂ ਚਾਰ ਯਾਤਰਾਵਾਂ ਨੇ ਤੇ ਜਿਨ੍ਹਾਂ ਨੂੰ ਉਦਾਸੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਦੂਜੀ ਉਦਾਸੀ ਯਾਨੀ ਕਿ ਦੂਜੀ ਯਾਤਰਾ। ਤੇ ਸ਼ੁਰੂ ਕਰਦੇ ਹਾਂ ਜੀ। ਤੇ ਇਹ ਉਦਾਸੀ ਜੋ ਸੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ, ਇਹ ਦੱਖਣ ਦਿਸ਼ਾ ਦੇ ਵਿੱਚ ਸੀ। ਇਹ ਸੰਮਤ 1567 ਤੋਂ ਲੈ ਕੇ 1571 ਦੇ ਵਿੱਚ ਦੀ ਇਹ ਯਾਤਰਾ ਸੀ। ਲਗਭਗ 2 ਸਾਲ ਦਾ ਸਮਾਂ ਕਰਤਾਰਪੁਰ ਸਾਹਿਬ ਬਤੀਤ ਕਰਕੇ ਗੁਰੂ ਜੀ ਭਾਈ ਭਗੀਰਥ ਅਤੇ ਭਾਈ ਬੁੱਢਾ ਜੀ ਆਦਿਕ ਕੁਝ ਸਿੱਖਾਂ ਨੂੰ ਆਪਣੇ ਪਰਿਵਾਰ ਪਾਸ ਛੱਡ ਕੇ ਆਪ ਫਿਰ ਲੋਕ ਭਲਾਈ ਵਾਸਤੇ, ਲੋਕਾਈ ਨੂੰ ਸੋਧਣ ਵਾਸਤੇ ਵਿਸਾਖ ਸੰਮਤ 1567 ਵਿੱਚ ਚੱਲ ਪਏ। ਇਸ ਉਦਾਸੀ ਵਿੱਚ ਆਪ ਜੀ ਦੇ ਪੈਰੀਂ ਖੜਾਵਾਂ ਸਨ, ਹੱਥ ਵਿੱਚ ਇੱਕ ਡੰਡਾ ਸੀ, ਲੱਕ ਨੂੰ ਰੱਸੇ ਲਪੇਟੇ ਹੋਏ ਸਨ ਅਤੇ ਮੱਥੇ ਉੱਤੇ ਟਿੱਕਾ ਲਾਇਆ ਹੋਇਆ ਸੀ। ਕਰਤਾਰਪੁਰ ਤੋਂ ਚੱਲ ਕੇ ਗੁਰੂ ਜੀ ਸੁਲਤਾਨਪੁਰ ਬੀਬੀ ਨਾਨਕੀ ਜੀ ਪਾਸ ਆਏ ਅਤੇ ਇੱਥੇ ਮੇਲ ਮਿਲਾਪ ਦੀਆਂ ਖੁਸ਼ੀਆਂ ਕਰਕੇ ਫਿਰ ਗੁਰੂ ਮਹਾਰਾਜ ਜੀ ਬਠਿੰਡੇ ਅਤੇ ਭਟਨੇਰ, ਜੋ ਕਿ ਹਨੂਮਾਨਗੜ੍ਹ ਕਹਿੰਦੇ ਸਨ ਉਸ ਨੂੰ, ਆਦਿਕ ਨਗਰਾਂ ਦੇ ਰਸਤੇ ਸਰਸੇ ਪੁੱਜ ਗਏ। ਉਸ ਸਮੇਂ ਸਰਸਾ ਮੁਸਲਮਾਨ ਪੀਰਾਂ ਦਾ ਪ੍ਰਸਿੱਧ ਟਿਕਾਣਾ ਸੀ। ਪੀਰਾਂ ਨੇ ਪੁੱਛਿਆ, ਸੰਤ ਜੀ, ਤਪ ਕਰਨਾ ਚੰਗਾ ਹੈ ਕਿ ਨਹੀਂ? ਗੁਰੂ ਜੀ ਨੇ ਕਿਹਾ, ਜੇਕਰ ਮਨ ਵਿਕਾਰੀ ਹੋਵੇ ਅਤੇ ਸਰੀਰ ਦੇ ਬਲ ਕਰਕੇ ਵਿਕਾਰ ਕਰਦਾ ਹੋਵੇ ਤਾਂ ਸਰੀਰ ਨੂੰ ਨਿਰਬਲ ਕਰਕੇ ਮਨ ਨੂੰ ਸੋਧਣ ਵਾਸਤੇ ਤਪ ਕਰਨਾ ਠੀਕ ਹੈ। ਪਰ ਜੇਕਰ ਮਨ ਅਤੇ ਸਰੀਰ ਦੋਵੇਂ ਸ਼ੁੱਧ ਹੋਣ, ਕੋਈ ਵਿਕਾਰ ਨਾ ਕਰਦਾ ਹੋਵੇ, ਤਾਂ ਨਾਮ ਸਿਮਰਨ ਕਰਨਾ ਚਾਹੀਦਾ ਹੈ। ਇਹ ਤਪਾਂ ਸਿਰ ਤਪ ਹੈ। ਪੀਰਾਂ ਨੇ ਕਿਹਾ, ਤੁਸੀਂ ਸਾਡੇ ਨਾਲ ਭੌਰੇ ਵਿੱਚ ਬੈਠ ਕੇ 40 ਦਿਨ ਦਾ ਤਪ ਕਰੋ, ਫਿਰ ਅਸੀਂ ਵੇਖਾਂਗੇ ਕਿ ਤੁਹਾਡੇ ਵਿੱਚ ਤਪ ਕਰਨ ਦੀ ਸ਼ਕਤੀ ਹੈ ਕਿ ਨਹੀਂ। ਤਦ ਗੁਰੂ ਜੀ ਖਵਾਜਾ ਸ਼ਮਸਦੀਨ, ਖਵਾਜਾ ਰੋਸ਼ਨਦੀਨ ਆਦਿ ਪੰਜ ਪੀਰਾਂ ਨਾਲ 40 ਦਿਨ ਦਾ ਚਿੱਲਾ ਕੱਟਣ ਵਾਸਤੇ ਵੱਖ-ਵੱਖ ਭੋਰਿਆਂ ਵਿੱਚ ਬੈਠ ਗਏ।
ਪੀਰਾਂ ਨੇ ਜੌਂ ਦੇ ਦਾਣੇ ਅਤੇ ਪਾਣੀ ਦਾ ਸੇਵਨ ਕਰਕੇ 40 ਦਿਨ ਕੱਟੇ, ਪਰ ਗੁਰੂ ਜੀ ਨਿਰਾਹਾਰ ਹੀ ਨਾਮ ਸਿਮਰਨ ਵਿੱਚ ਬੈਠੇ ਰਹੇ। 40 ਦਿਨਾਂ ਪਿੱਛੋਂ ਜਦ ਪੀਰ ਅਤੇ ਗੁਰੂ ਜੀ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਿਰਬਲ ਅਤੇ ਚਿਹਰੇ ਮੁਰਝਾਏ ਹੋਏ ਸਨ, ਪਰ ਗੁਰੂ ਜੀ ਦਾ ਸਰੀਰ ਜਿਉਂ ਦਾ ਤਿਉਂ ਅਤੇ ਚਿਹਰਾ ਚੜ੍ਹਦੀਆਂ ਕਲਾ ਵਿੱਚ ਸੀ। ਇਸ ਤਰ੍ਹਾਂ ਗੁਰੂ ਜੀ ਦਾ ਤਪ ਤੇਜ ਵੇਖ ਕੇ ਪੀਰਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪ ਜੀ ਦੇ ਸਿਧਾਂਤ ਨੂੰ ਠੀਕ ਮੰਨਿਆ। ਸਰਸੇ ਵਿੱਚ ਗੁਰੂ ਜੀ ਦੀ ਇਸ ਯਾਦ ਵਿੱਚ ਗੁਰਦੁਆਰਾ ਕਾਇਮ ਹੈ ਅਤੇ ਪਾਸ ਹੀ ਪੰਜ ਪੀਰਾਂ ਦੀਆਂ ਕੋਠੜੀਆਂ ਹਨ। ਸਰਸੇ ਤੋਂ ਚੱਲ ਕੇ ਗੁਰੂ ਜੀ ਬੀਕਾਨੇਰ ਦੇ ਇਲਾਕੇ ਵਿੱਚੋਂ ਲੰਘ ਕੇ ਦੱਖਣ ਨੂੰ ਜਾ ਰਹੇ ਸਨ ਕਿ ਆਪ ਜੀ ਦੀ ਇੱਕ ਸਰੇਵੜੇ ਸਾਧੂ ਨਾਲ ਚਰਚਾ ਹੋਈ। ਇਸ ਚਰਚਾ ਵਿੱਚ ਗੁਰੂ ਜੀ ਨੇ ਸਰੇਵੜਿਆਂ ਦੇ ਧਰਮ ਸੰਬੰਧੀ ਇੱਕ ਸ਼ਬਦ ਉਚਾਰਨ ਕੀਤਾ। ਵਾਰ ਮਾਝ ਮਹੱਲਾ ਪਹਿਲਾ। ਸਿਰ ਖੁਹਾਏ ਪੀਹੈ ਮਲਵਾਣੀ ਜੂਠਾ ਮੰਗ ਮੰਗ ਖਾਹੀ। ਫੋਲ ਫਦੀਹਤ ਮੂੰਹ ਲੈਣੇ ਭੜਾਸਾਂ ਪਾਣੀ ਦੇਖ ਸਗਾਹੀ। ਭੇਡਾਂ ਵਾਗੀ ਸਿਰ ਖੋਹਿਅਨ ਭਰੀਅਨ ਹੱਥ ਸੁਹਾਹੀ। ਮਾਉ ਪਿਉ ਕਿਰਤ ਗਵਾਇਨ ਟੱਬਰ ਰੋਵਣ ਤਾਹੀ। ਆਪ ਜੀ ਨੇ ਦੱਸਿਆ ਕਿ ਪਾਣੀ ਸਭ ਜੀਵਾਂ ਦਾ ਮੁੱਲ ਹੈ, ਇਸ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੈ, ਜਿਸ ਨੂੰ ਤੁਸੀਂ ਜੀਵ ਹੱਤਿਆ ਦੇ ਦੋਸ਼ ਤੋਂ ਬਚਣ ਵਾਸਤੇ ਵਰਤਣ ਤੋਂ ਸੰਕੋਚ ਕਰਦੇ ਹੋ, ਮੈਲਾ ਕੁਚੈਲਾ ਖਾਂਦੇ ਹੋ ਅਤੇ ਸਿਰ ਦੇ ਵਾਲਾਂ ਨੂੰ ਹੱਥਾਂ ਨੂੰ ਸੁਆਹ ਲਾ ਕੇ ਪੁੱਟਦੇ ਹੋ ਇਤਿਆਦਿ। ਤੁਹਾਡੇ ਨਿਯਮ ਧਾਰਨ ਨਾਲ ਮੁਕਤੀ ਨਹੀਂ ਹੋ ਸਕਦੀ। ਇਸ ਤੋਂ ਅੱਗੇ ਵਿੰਧਿਆਚਲ ਦੇ ਦੱਖਣੀ ਜੰਗਲਾਂ ਵਿੱਚ ਰਹਿਣ ਵਾਲੇ ਇੱਕ ਆਦਮਖੋਰ ਭੀਲ ਕੌਡੇ ਰਾਕਸ਼ ਪਾਸ ਗੁਰੂ ਜੀ ਮਹਾਰਾਜ ਜੀ ਦਾ ਜਾਣਾ ਹੋਇਆ। ਕੌਡਾ ਮਰਦਾਨੇ ਨੂੰ ਤੇਲ ਵਿੱਚ ਤਲ ਕੇ ਖਾਣ ਲੱਗਾ ਸੀ, ਪਰ ਸਮੇਂ ਸਿਰ ਗੁਰੂ ਨਾਨਕ ਜੀ ਪਾਤਸ਼ਾਹ ਨੇ ਪਹੁੰਚ ਕੇ ਮਰਦਾਨੇ ਦੀ ਰੱਖਿਆ ਕੀਤੀ ਅਤੇ ਕੌਡੇ ਨੂੰ ਧਰਮ ਦੀ ਕਿਰਤ ਕਰਕੇ ਖਾਣਾ, ਜੀਵਾਂ ਉੱਤੇ ਦਇਆ ਕਰਨੀ ਅਤੇ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਰਾਖਸ਼ ਜੀਵਨ ਤੋਂ ਦੇਵਤਾ ਜੀਵਨ ਵਾਲਾ ਬਣਾ ਦਿੱਤਾ। ਕੌਡੇ ਦਾ ਜੀਵਨ ਸੁਧਾਰ ਕੇ ਗੁਰੂ ਜੀ ਨਦੀਆਂ, ਪਹਾੜਾਂ, ਜੰਗਲਾਂ, ਨਗਰਾਂ, ਸ਼ਹਿਰਾਂ ਅਤੇ ਉਜਾੜਾਂ ਵਿੱਚੋਂ ਲੰਘਦੇ ਹੋਏ ਬੇਅੰਤ ਜੀਵਾਂ ਦਾ ਸੁਧਾਰ ਅਤੇ ਉਧਾਰ ਕਰਦੇ ਹੋਏ ਨਾਗਾਪੱਟਮ ਤੋਂ ਸਮੁੰਦਰ ਦੇ ਕਿਨਾਰੇ ਕਿਨਾਰੇ ਰਾਮੇਸ਼ਵਰਮ ਪੁੱਜੇ। ਰਾਵਣ ਨਾਲ ਯੁੱਧ ਕਰਕੇ ਸੀਤਾ ਜੀ ਨੂੰ ਲਿਆਉਣ ਵਾਸਤੇ ਜਦ ਰਾਮਚੰਦਰ ਜੀ ਸਮੁੰਦਰ ਪਾਰ ਕਰਨ ਵਾਸਤੇ ਪੁਲ ਤਿਆਰ ਕਰਨ ਲੱਗੇ ਤਾਂ ਆਪ ਜੀ ਨੇ ਇੱਥੇ ਪਹਿਲਾਂ ਸ਼ਿਵਲਿੰਗ ਸਥਾਪਨ ਕਰਕੇ ਆਪਣੇ ਇਸ਼ਟ ਸ਼ਿਵਜੀ ਦੀ ਪੂਜਾ ਕੀਤੀ ਸੀ, ਜਿਸ ਕਰਕੇ ਇਸ ਸਥਾਨ ਦਾ ਨਾਮ ਰਾਮ ਈਸ਼ਵਰ, ਰਾਮੇਸ਼ਵਰ ਪ੍ਰਸਿੱਧ ਹੋਇਆ।
ਸੰਗਲਾਦੀਪ ਪਹੁੰਚ ਕੇ ਗੁਰੂ ਜੀ ਨੇ ਰਾਜੇ ਸ਼ਿਵਨਾਭ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਗੁਰੂ ਜੀ ਦੀ ਆਗਿਆ ਅਨੁਸਾਰ ਰਾਜੇ ਨੇ ਸਤਸੰਗ ਕਰਨ ਵਾਸਤੇ ਇੱਕ ਧਰਮਸ਼ਾਲਾ ਬਣਵਾਈ ਅਤੇ ਸਤਸੰਗ ਦੀ ਨੀਂਹ ਰੱਖੀ। ਹਠ ਯੋਗ ਅਨੁਸਾਰ ਪ੍ਰਾਣਾਯਾਮ ਕਰਨ ਵਾਸਤੇ ਗੁਰੂ ਜੀ ਨੇ ਰਾਜੇ ਨੂੰ ਜੋ ਸਾਧਨ ਸਮਝਾਇਆ, ਉਹ ਇੱਕ ਪੋਥੀ ਦੇ ਰੂਪ ਵਿੱਚ ਲਿਖਿਆ ਗਿਆ, ਜਿਸ ਦਾ ਨਾਮ ਪ੍ਰਾਣ ਸਗਲੀ ਪ੍ਰਸਿੱਧ ਹੋਇਆ। ਗੁਰਮਤਿ ਦੇ ਅਨੁਕੂਲ ਨਾ ਹੋਣ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ gurbani ਸੰਗ੍ਰਹਿ ਕਰਨ ਸਮੇਂ ਇਸ ਨੂੰ ਅੰਗੀਕਾਰ ਨਹੀਂ ਸੀ ਕੀਤਾ। ਮੈਸੂਰ ਰਾਜ ਵਿੱਚ ਬੀਜਾਪੁਰ ਦੇ ਇਲਾਕੇ ਵਿੱਚ ਇੱਕ ਸੰਘਣੇ ਜੰਗਲ ਦਾ ਨਾਮ ਕਜਲੀ ਬਨ ਹੈ। ਇਸ ਬਨ ਵਿੱਚ ਜੋਗੀਆਂ ਦਾ ਇੱਕ ਆਸ਼ਰਮ ਸੀ। ਇਸ ਆਸ਼ਰਮ ਵਿੱਚ ਜਦ ਗੁਰੂ ਜੀ ਗਏ ਤਾਂ ਜੋਗੀਆਂ ਦੇ ਮੁਖੀ ਭਰਥਰੀ ਨਾਲ ਆਪ ਜੀ ਦੀ ਚਰਚਾ ਹੋਈ। ਜਦ ਭਰਥਰੀ ਨੇ ਕਿਹਾ, ਤੁਸੀਂ ਜੋਗ ਧਾਰਨ ਕਰ ਲਵੋ, ਤਾਂ ਆਪ ਜੀ ਨੇ ਕਿਹਾ, ਤੁਹਾਡੇ ਹਠ ਯੋਗ ਨਾਲ ਸਰੀਰ ਨੂੰ ਕਸ਼ਟ ਹੁੰਦਾ ਹੈ, ਜਿਸ ਕਰਕੇ ਮਨ ਇਸ ਤੋਂ ਭੱਜਦਾ ਹੈ, ਟਿਕਦਾ ਨਹੀਂ ਅਤੇ ਮਨ ਦੇ ਨਾ ਟਿਕਣ ਕਰਕੇ ਪਰਮ ਤੱਤ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਅਸੀਂ ਆਪਣੀ ਲਿਵ ਕਰਤਾਰ ਨਾਲ ਜੋੜੀ ਰੱਖਦੇ ਹਾਂ, ਜਿਸ ਨਾਲ ਸਰੀਰ ਨੂੰ ਕੋਈ ਕਸ਼ਟ ਨਹੀਂ ਹੁੰਦਾ ਅਤੇ ਮਨ ਖਿੜਿਆ ਤੇ ਟਿਕਿਆ ਰਹਿੰਦਾ ਹੈ। ਇਹ ਸਾਡਾ ਸਹਿਜ ਯੋਗ ਹੈ, ਜਿਸ ਨੂੰ ਅਸੀਂ ਸਦਾ ਹੀ ਧਾਰਨ ਕਰੀ ਰੱਖਦੇ ਹਾਂ। ਫਿਰ ਭਰਥਰੀ ਨੇ ਕਿਹਾ, ਅਸੀਂ ਸੋਮ ਰਸ ਦਾ ਪਿਆਲਾ ਪੀ ਕੇ ਅਖੰਡ ਘਰ ਸਮਾਧੀ ਲਾਉਂਦੇ ਹਾਂ ਅਤੇ ਸਾਨੂੰ ਅਲਖ ਨਿਰੰਜਨ ਦੇ ਦਰਸ਼ਨ ਹੁੰਦੇ ਹਨ। ਗੁਰੂ ਜੀ ਨੇ ਕਿਹਾ, ਅਸੀਂ ਨਾਮ ਰਸ ਦਾ ਪਿਆਲਾ ਪੀ ਕੇ ਸਦਾ ਹੀ ਮਤਵਾਲੇ ਰਹਿੰਦੇ ਹਾਂ ਅਤੇ ਸਾਡੀ ਰਾਤ ਦਿਨ ਲਿਵ ਲੱਗੀ ਰਹਿੰਦੀ ਹੈ। ਇਸ ਪਰਥਾਏ ਆਪ ਜੀ ਨੇ ਇਸ ਸ਼ਬਦ ਦੁਆਰਾ ਆਪਣੇ ਮਦ ਦੇ ਪਿਆਲੇ ਅਤੇ ਉਸ ਨੂੰ ਪੀ ਕੇ ਮਤਵਾਲੇ ਰਹਿਣ ਦਾ ਵਰਣਨ ਕੀਤਾ ਹੈ। ਆਸਾ ਮਹੱਲਾ ਪਹਿਲਾ। ਗੁੜ ਘਰ ਗਿਆਨ ਧਿਆਨ ਕਰ ਧਾਵੈ ਕਰ ਕਰਨੀ ਕਸ ਪਾਈਐ। ਪਾਠੀ ਭਵਨ ਪ੍ਰੇਮ ਕਾ ਪੋਚਾ ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ ਸਹਿਜ ਰੰਗ ਰਚ ਰਹਿਆ। ਅਹਨਿਸ ਬਣੀ ਪ੍ਰੇਮ ਲਿਵ ਲਾਗੀ ਸ਼ਬਦ ਅਨਾਹਦ ਗਹਿਆ ਰਹਾਉ। ਪੂਰਾ ਸਾਚ ਪਿਆਲਾ ਸਹਜੇ ਤਿਸੈ ਪਿਆਏ ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਾਪਾਰੀ ਹੋਵੈ ਕਿਆ ਮਦ ਛੂਛੈ ਭਾਉ ਤਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪਰਵਾਣ ਭਇਆ। ਦਰ ਦਰਸ਼ਨ ਕਾ ਪ੍ਰੀਤਮ ਹੋਵੈ ਮੁਕਤ ਬੈਕੁੰਠੈ ਕਰੇ ਕਿਆ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨਾ ਹਾਰੈ। ਕਹੋ ਨਾਨਕ ਸੁਣ ਭਰਥਰ ਜੋਗੀ ਥੀਵਾ ਅੰਮ੍ਰਿਤ ਧਾਰੈ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਹੇ ਭਰਥਰੀ, ਗੁਰੂ ਜੀ ਨੇ ਕਿਹਾ, ਪਰਮਾਤਮਾ ਦੀ ਸਿਫਤ ਵਿੱਚ ਲੱਗਾ ਹੋਇਆ ਸਦਾ ਹੀ ਜੋਗੀ ਹੈ, ਉਹ ਆਪਣਾ ਜਨਮ ਨਿਸਫਲ ਨਹੀਂ ਗਵਾਉਂਦਾ। ਐਸਾ ਮਸਤ ਹੋਇਆ ਪੁਰਸ਼ ਆਪਣੇ ਆਤਮਾ ਸਰੂਪ ਦੇ ਦਰਸ਼ਨ ਰੂਪੀ ਅੰਮ੍ਰਿਤ ਨੂੰ ਧਾਰਨ ਕਰਦਾ ਹੈ। ਭਰਥਰੀ ਨੇ ਸੱਚੇ ਮਧ ਪਿਆਲੇ ਦਾ ਸਹਿਜ ਸਮਾਧੀ ਅਤੇ ਨਿਤ ਦਰਸ਼ਨ ਦਾ ਨਿਰਣਾ ਸੁਣ ਕੇ ਗੁਰੂ ਜੀ ਨੂੰ ਨਮਸਕਾਰ ਕਰ ਦਿੱਤੀ। ਫਿਰ ਭਰਥਰੀ ਦੇ ਸਾਥੀ ਦੂਸਰੇ ਜੋਗੀਆਂ ਨੇ ਕਿਹਾ ਕਿ ਗ੍ਰਹਿਸਤ ਨੂੰ ਤਿਆਗ ਕੇ ਜੋਗ ਸਾਧਨਾ ਦੁਆਰਾ ਹੀ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਗੁਰੂ ਜੀ ਨੇ ਫਰਮਾਇਆ, ਹੇ ਜੋਗੀ, ਜੋ ਪੁਰਸ਼ ਆਪਣੀ ਨੇਕ ਕਮਾਈ ਕਰਕੇ ਆਪਣੀ ਗੁਜ਼ਰਾਨ ਕਰੇ ਅਤੇ ਉਸ ਵਿੱਚੋਂ ਲੋੜਵੰਦਾਂ ਨੂੰ ਵੀ ਯਥਾਸ਼ਕਤ ਦੇਵੇ, ਪ੍ਰੇਮਾ ਭਗਤੀ ਦੁਆਰਾ ਮਨ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਜੋੜੇ, ਉਸ ਨੂੰ ਗ੍ਰਹਿਸਤ ਵਿੱਚ ਵੀ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰਾਂ ਦੀ ਚਰਚਾ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਕਜਲੀਬੰਦ ਤੋਂ ਚੱਲ ਕੇ ਗੁਰੂ ਜੀ ਸਮੁੰਦਰ ਦੇ ਪੱਛਮੀ ਘਾਟ ਦੇ ਨਾਲ-ਨਾਲ ਮਾਲਾਬਾਰ, ਗੁਜਰਾਤ, ਬੰਬਈ ਆਦਿਕ ਇਲਾਕਿਆਂ ਵਿੱਚ ਸਤਨਾਮ ਦਾ ਚੱਕਰ ਚਲਾਉਂਦੇ ਹੋਏ ਸਿੰਧ ਵਿੱਚ ਉੱਚ ਦੇ ਪੀਰਾਂ ਪਾਸ ਬਹਾਵਲਪੁਰ ਆਏ। ਪੀਰ ਬਹਾਵਲਦੀਨ ਰਿੱਧੀਆਂ ਸਿੱਧੀਆਂ ਦੇ ਕਰਾਮਾਤਾਂ ਵਿੱਚ ਯਕੀਨ ਰੱਖਦਾ ਸੀ। ਗੁਰੂ ਜੀ ਨੇ ਕਿਹਾ, ਪੀਰ ਜੀ, ਇਹਨਾਂ ਕਰਾਮਾਤਾਂ ਨਾਲ ਲੋਕਾਂ ਨੂੰ ਭਰਮਾ ਕੇ ਮਾਇਆ ਇਕੱਠੀ ਕਰਨੀ ਅਤੇ ਆਪਣੀ ਪੂਜਾ ਮਾਨਤਾ ਕਰਵਾਉਣੀ ਯੋਗ ਨਹੀਂ ਹੈ। ਇਹ ਮਾਇਆ ਮੁਰਦਾ ਹੈ। ਮੁਰਦਾ ਖਾਣਾ ਨੀਚਾਂ ਦਾ ਕੰਮ ਹੈ। ਤੁਸੀਂ ਰੱਬ ਦੀ ਬੰਦਗੀ ਕਰਨ ਵਾਲੇ ਹੰਸ ਹੋ। ਪਰਮਾਤਮਾ ਦੇ ਨਾਮ ਮੋਤੀ ਨੂੰ ਖਾ ਕੇ ਤ੍ਰਿਪਤ ਰਹਿਣਾ ਚਾਹੀਦਾ ਹੈ। ਐਸੇ ਸਤ ਬਚਨ ਸੁਣ ਕੇ ਪੀਰ ਅਤੇ ਉਸ ਦੇ ਚੇਲੇ ਗੁਰੂ ਜੀ ਦੇ ਸ਼ਰਧਾਲੂ ਹੋ ਗਏ। ਇੱਥੇ ਚੱਲ ਕੇ ਗੁਰੂ ਜੀ ਬੀਬੀ ਨਾਨਕੀ ਜੀ ਨੂੰ ਸੁਲਤਾਨਪੁਰ ਮਿਲ ਕੇ ਕਰਤਾਰਪੁਰ ਆਪਣੇ ਪਰਿਵਾਰ ਪਾਸ ਵਾਪਸ ਪਹੁੰਚ ਗਏ। ਸਾਧ ਸੰਗਤ ਜੀ, ਇਹ ਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਦੂਸਰੀ ਉਦਾਸੀ ਦਾ ਵਰਣਨ। ਦੂਸਰੀ ਉਦਾਸੀ ਦੇ ਵਰਣਨ ਦੌਰਾਨ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਲਗਾ ਮਾਤਰਾ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਉਚਾਰਨ ਵਿੱਚ ਵੀ ਗਲਤੀ ਹੋ ਗਈ ਹੋਵੇਗੀ। ਆਪਣਾ ਦਾਸ ਬੱਚਾ ਸਮਝ ਕੇ ਮਾਫ ਕਰਨਾ ਜੀ। ਆਪ ਬਖਸ਼ਣ ਯੋਗ ਹੋ, ਧੰਨ ਗੁਰੂ ਨਾਨਕ ਜੀ ਮਹਾਰਾਜ ਬਖਸ਼ ਲੈਣ। ਆਪ ਜੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਤੇ gurbani ਨੂੰ ਮਾਣ ਬਖਸ਼ਦੇ ਹੋ। ਆਪ ਜੀ ਹਮੇਸ਼ਾ ਚੜ੍ਹਦੀ ਕਲਾ ਰਹੋ ਔਰ ਗੁਰੂ ਮਹਾਰਾਜ ਆਪ ਜੀ ਨੂੰ ਹਮੇਸ਼ਾ ਤੰਦਰੁਸਤ ਤੇ ਖੁਸ਼ ਰੱਖਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਅੱਗੇ ਤੀਸਰੀ ਉਦਾਸੀ ਵਿੱਚ ਫੇਰ ਜਲਦੀ ਤੁਹਾਡੇ ਨਾਲ ਸਾਂਝ ਪਾਵਾਂਗੇ। ਉਦੋਂ ਤੱਕ ਲਈ ਦਿਓ ਆਗਿਆ। ਧੰਨ ਗੁਰੂ ਨਾਨਕ ਮਹਾਰਾਜ ਆਪ ਸਭ ਨੂੰ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।